America ਦੇ ਰਾਜ ਕੈਲੀਫੋਰਨੀਆ 'ਚ ਇਮੀਗ੍ਰੈਂਟ ਟਰੱਕ ਡਰਾਈਵਰਸ ਦੇ ਲਈ ਵੱਡੀ ਰਾਹਤ ਵਾਲੀ ਖਬਰ ਹੈ। ਰਾਜ ਸਰਕਾਰ ਨੇ 17,000 ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਰੱਦ ਕਰਨ ਦੇ ਫੈਸਲੇ ਨੂੰ ਮਾਰਚ ਤੱਕ ਟਾਲ ਦਿੱਤਾ ਹੈ। ਇਹ ਕਦਮ ਉਸ ਵੇਲੇ ਚੁੱਕਿਆ ਗਿਆ ਜਦੋਂ ਇਮੀਗ੍ਰੈਂਟ ਟਰੱਕਰਸ ਦੇ ਇੱਕ ਸਮੂਹ ਨੇ ਕੈਲੀਫੋਰਨੀਆ ਦੇ ਡਿਪਾਰਟਮੈਂਟ ਆਫ ਮੋਟਰ ਵਹੀਕਲਸ ਦੇ ਖਿਲਾਫ ਮਾਮਲਾ ਦਰਜ ਕੀਤਾ ਸੀ। ਅਮਰੀਕੀ ਟਰਾਂਸਪੋਰਟੇਸ਼ਨ ਸੈਕਟਰੀ ਸ਼ੌਨ ਡਫੀ ਨੇ ਚੇਤਾਵਨੀ ਦਿੱਤੀ ਸੀ ਕਿ ਜੇਕਰ ਕੈਲੀਫੋਰਨੀਆ ਗੈਰਕਾਨੂੰਨੀ ਇਮੀਗ੍ਰੈਂਟ ਡਰਾਈਵਰਸ ਦੇ ਲਾਇਸੈਂਸ ਰੱਦ ਨਹੀਂ ਕਰਦਾ, ਤਾਂ ਰਾਜ ਨੂੰ 160 ਮਿਲੀਅਨ ਡਾਲਰ ਦੇ ਫੈਡਰਲ ਫੰਡ ਗੁਆਉਣੇ ਪੈ ਸਕਦੇ ਹੈ। ਉਹ ਪਹਿਲਾਂ ਹੀ 40 ਮਿਲੀਅਨ ਫੰਡ ਰੋਕ ਚੁੱਕੇ ਨੇ। ਇਸ ਮਾਮਲੇ ਨੇ ਫਿਰ ਹੋਰ ਗੰਭੀਰ ਰੂਪ ਧਾਰਨ ਕਰ ਲਿਆ ਜਦੋਂ ਫਲੋਰੀਡਾ ਤੇ ਕੈਲੀਫੋਰਨੀਆ 'ਚ ਗੈਰਕਾਨੂੰਨੀ ਡਰਾਈਵਰਸ ਦੇ ਨਾਲ ਜੁੜੇ ਭਿਆਨਕ ਹਾਦਸਿਆਂ 'ਚ ਤਿੰਨ ਤਿੰਨ ਲੋਕਾਂ ਦੀ ਜਾਨ ਚਲੀ ਜਾਂਦੀ ਆ। ਇਸ ਦੇ ਖਿਲਾਫ ਸਿੱਖ ਕੋਲੀਸ਼ਨ ਤੇ ਏਸ਼ੀਅਨ ਲਾ ਕਾਕਸ ਨੇ ਪ੍ਰਭਾਵਿਤ ਡਰਾਈਵਰਸ ਦੀ ਕਲਾਸ ਐਕਸ਼ਨ ਪਟੀਸ਼ਨ ਦਾਇਰ ਕੀਤੀ ਸੀ ਤੇ ਉਸ ਦਾ ਕਹਿਣਾ ਹੈ ਕਿ ਇਮੀਗ੍ਰੈਂਟ ਡਰਾਈਵਰਸ ਨੂੰ ਨਾਇਨਸਾਫੀ ਦੇ ਨਾਲ ਹੁਣ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ ਹੈ। America ਦੇ ਵਿੱਚ ਲਗਭਗ 20% ਟਰੱਕ ਡਰਾਈਵਰ ਇਮੀਗ੍ਰੈਂਟ ਨੇ, ਜਦਕਿ ਕਰੀਬ 2 ਲੱਖ ਡਰਾਈਵਰ ਗੈਰ ਡੋਮਿਸਾਈਲ ਕਮਰਸ਼ੀਅਲ ਲਾਇਸੈਂਸ ਰੱਖਦੇ ਆ। ਸਿੱਖ ਕੋਲੀਸ਼ਨ ਨੇ ਇਸ ਡਿਲੇ ਨੂੰ ਡਰਾਈਵਰ ਦੀ ਜ਼ਿੰਦਗੀ ਅਤੇ ਰੋਜ਼ੀ ਰੋਟੀ ਦੇ ਲਈ ਵੱਡੀ ਰਾਹਤ, ਵੱਡੀ ਜਿੱਤ ਦੱਸਿਆ ਹੈ। Canada ਦੇ ਵੈਨਕੂਵਰ ਏਅਰਪੋਰਟ ਤੇ ਏਅਰ ਇੰਡੀਆ ਦਾ ਇੱਕ ਪਾਇਲਟ ਫੜਿਆ ਗਿਆ। ਉਸ ਵੇਲੇ ਉਸ ਨੂੰ ਡਿਟੇਨ ਕੀਤਾ ਗਿਆ ਜਦੋਂ ਉਸ ਤੋਂ ਸ਼ਰਾਬ ਦੀ ਸਮੈਲ ਆ ਰਹੀ ਸੀ। ਇਹ ਘਟਨਾ 23 ਦਸੰਬਰ ਨੂੰ ਵਾਪਰਦੀ ਹੈ, ਜਦੋਂ ਵੈਨਕੂਵਰ ਤੋਂ ਦਿੱਲੀ ਜਾਣ ਵਾਲੀ ਫਲਾਈਟ AI 186 ਉਡਾਨ ਦੇ ਲਈ ਤਿਆਰ ਸੀ। ਰਿਪੋਰਟਾਂ ਦੇ ਮੁਤਾਬਕ ਡਿਊਟੀ ਫ੍ਰੀ ਸਟੋਰ ਤੇ ਇੱਕ ਸਟਾਫ ਮੈਂਬਰ ਨੇ ਅਧਿਕਾਰੀਆਂ ਨੂੰ ਦੱਸਿਆ ਕਿ ਜਾਂ ਤਾਂ ਪਾਇਲਟ ਨੇ ਸ਼ਰਾਬ ਖਰੀਦਣ ਦੇ ਵੇਲੇ ਪੀਤੀ ਹੈ ਜਾਂ ਫਿਰ ਉਸ ਤੋਂ ਸ਼ਰਾਬ ਦੀ ਸਮੈਲ ਆ ਰਹੀ ਸੀ। ਇਸ ਤੋਂ ਬਾਅਦ ਕੈਨੇਡੀਅਨ ਅਥਾਰਟੀਜ਼ ਨੇ ਬ੍ਰੈਥ ਐਨਾਲਾਈਜ਼ਰ ਟੈਸਟ ਕੀਤਾ, ਜਿਸ ਵਿੱਚ ਉਹ ਪਾਇਲਟ ਫੇਲ ਪਾਇਆ ਜਾਂਦਾ ਤੇ ਉਸ ਨੂੰ ਫਿਰ ਡਿਟੇਨ ਕਰ ਲਿਆ ਜਾਂਦਾ ਹੈ। ਏਅਰ ਇੰਡੀਆ ਨੇ ਬਾਅਦ ਵਿੱਚ ਬਿਆਨ ਜਾਰੀ ਕਰਦਿਆਂ ਆਖਿਆ ਕਿ ਕੈਨੇਡੀਅਨ ਅਥਾਰਟੀਜ਼ ਨੇ ਪਾਇਲਟ ਦੀ ਫਿਟਨੈਸ ਫਾਰ ਡਿਊਟੀ ਤੇ ਸਵਾਲ ਚੁੱਕੇ ਸਨ, ਜਿਸ ਕਾਰਨ ਉਸ ਨੂੰ ਡਿਊਟੀ ਤੋਂ ਹਟਾ ਦਿੱਤਾ ਗਿਆ ਹੈ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ। ਕੰਪਨੀ ਨੇ ਸੁਰੱਖਿਆ ਨਿਯਮਾਂ ਦੇ ਅਨੁਸਾਰ ਤੁਰੰਤ ਦੂਸਰੇ ਪਾਇਲਟ ਨੂੰ ਤਾਇਨਾਤ ਕੀਤਾ, ਜਿਸ ਕਾਰਨ ਫਲਾਈਟ ਲਗਭਗ 2 ਘੰਟੇ ਦੇਰੀ ਨਾਲ ਚੱਲੀ। ਏਅਰ ਇੰਡੀਆ ਨੇ ਯਾਤਰੀਆਂ ਤੋਂ ਮਾਫੀ ਮੰਗੀ ਹੈ, ਆਖਿਆ ਕਿ ਪਾਇਲਟ ਨੂੰ ਜਾਂਚ ਪੂਰੀ ਹੋਣ ਤੱਕ ਡਿਊਟੀ ਤੋਂ ਹਟਾ ਦਿੱਤਾ ਗਿਆ ਹੈ ਤੇ ਸੁਰੱਖਿਆ ਨਿਯਮਾਂ ਦੀ ਉਲੰਘਣਾ ਤੇ ਜ਼ੀਰੋ ਟੋਲਰੈਂਸ ਪਾਲਿਸੀ ਲਾਗੂ ਹੈ। ਕਿਸੇ ਵੀ ਪਾਬੰਦੀਸ਼ੁਦਾ ਉਲੰਘਣਾ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਇਲਾਵਾ DGCA ਨੇ ਇੱਕ ਹੋਰ ਕੇਸ ਵਿੱਚ ਏਅਰ ਇੰਡੀਆ ਦੇ ਕਾਕਪਿਟ ਕਰਿਊ ਨੂੰ ਵੀ ਨੋਟਿਸ ਜਾਰੀ ਕੀਤਾ, ਕਿਉਂਕਿ ਉਹਨਾਂ ਤੇ ਨਿਯਮਾਂ ਦੀ ਗੰਭੀਰ ਉਲੰਘਣਾ ਦੇ ਬਾਵਜੂਦ ਟੋਕੀਓ ਰੂਟ ਤੇ ਉਡਾਨ ਭਰਨ ਦੇ ਦੋਸ਼ ਨੇ। 2026 ਦੇ ਵਿਚਕਾਰ ਤੱਕ ਲੱਖਾਂ ਭਾਰਤੀ Canada ਦੇ ਵਿੱਚ ਲੀਗਲ ਦਰਜਾ ਗੁਆ ਸਕਦੇ ਆ। IRCC ਦੇ ਅੰਕੜਿਆਂ ਮੁਤਾਬਕ 2025 ਦੇ ਅੰਤ ਤੱਕ ਲਗਭਗ 10,53,000 ਵਰਕ ਪਰਮਿਟ ਸਮਾਪਤ ਹੋ ਗਏ ਨੇ ਤੇ 2026 ਵਿੱਚ ਹੋਰ 9,27,000 ਵਰਕ ਪਰਮਿਟ ਖਤਮ ਹੋ ਜਾਣੇ ਆ। ਇਸ ਕਰਕੇ Canada ਨੂੰ ਜਲਦੀ ਹੀ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਵੱਡੇ ਹਜੂਮ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਨ੍ਹਾਂ ਵਿੱਚੋਂ ਲਗਭਗ ਅੱਧੇ ਇੰਡੀਆ ਤੋਂ ਹੋਣ ਵਾਲੇ ਸੰਭਾਵਨਾ ਇਸ ਗੱਲ ਦੀ। ਵਰਕ ਪਰਮਿਟਾਂ ਦੇ ਸਮਾਪਤ ਹੋਣ ਦੇ ਨਾਲ ਜੇ ਹੋਲਡਰ ਕੋਈ ਹੋਰ ਵੀਜ਼ਾ ਨਹੀਂ ਲੈਂਦਾ ਜਾਂ ਫਿਰ ਪੱਕੀ ਰਿਹਾਇਸ਼ PR ਹਾਸਲ ਨਹੀਂ ਕਰਦਾ, ਤਾਂ ਉਹ ਆਊਟ ਆਫ ਸਟੇਟਸ ਗਿਣਿਆ ਜਾਵੇਗਾ ਤੇ ਗੈਰ ਕਾਨੂੰਨੀ ਤੌਰ ਤੇ ਦੇਸ਼ ਦੇ ਵਿੱਚ ਉਸ ਨੂੰ ਰਹਿਣਾ ਪਏਗਾ। ਇਸ ਦੇ ਨਾਲ ਨਾਲ ਕੈਨੇਡੀਅਨ ਸਰਕਾਰ ਨੇ ਇਮੀਗ੍ਰੇਸ਼ਨ, ਖਾਸ ਤੌਰ ਤੇ ਨਾਨ ਪਰਮਾਨੈਂਟ ਕੈਟਾਗਰੀਜ਼ ਜਿਵੇਂ ਕਿ ਇੰਟਰਨੈਸ਼ਨਲ ਸਟੂਡੈਂਟਸ ਤੇ ਵਰਕਰ ਤੇ ਪਾਬੰਦੀਆਂ ਵਧਾ ਦਿੱਤੀਆਂ ਨੇ ਔਰ ਇਸ ਦੇ ਨਾਲ ਹੀ ਅਸਾਈਲਮ ਕਲੇਮ ਘਟਾਉਣ ਦੇ ਲਈ ਹੁਣ ਨਵੇਂ ਰੂਲ ਵੀ ਲਾਗੂ ਕੀਤੇ ਗਏ ਆ। 2026 ਦੇ ਵਿਚਕਾਰ ਤੱਕ Canada ਵਿੱਚ ਘੱਟੋ ਘੱਟ 10 ਲੱਖ ਗੈਰ ਕਾਨੂੰਨੀ ਪ੍ਰਵਾਸੀ ਹੋ ਸਕਦੇ ਆ, ਜਿਨ੍ਹਾਂ ਵਿੱਚੋਂ ਅੱਧੇ ਭਾਰਤੀ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਤੇ ਇਹ ਵੀ ਕਾਫੀ ਸਾਵਧਾਨੀ ਦੇ ਨਾਲ ਅਨੁਮਾਨ ਲਗਾਇਆ ਗਿਆ ਹੈ। ਇਸ ਤੋਂ ਇਲਾਵਾ ਹਜ਼ਾਰਾਂ ਸਟੱਡੀ ਪਰਮਿਟ ਵੀ ਖਤਮ ਹੋਣਗੇ, ਕਈ ਅਸਾਈਲਮ ਦਾਅਵੇ ਆ ਉਹ ਵੀ ਰੱਦ ਹੋਣਗੇ। ਇਸ ਕਾਰਨ ਗੈਰ ਕਾਨੂੰਨੀ ਆਬਾਦੀ ਹੋਰ ਵੱਧ ਸਕਦੀ ਆ Canada 'ਚ। ਇਸ ਦੌਰਾਨ ਨੌਜਵਾਨ ਸਪੋਰਟ ਨੈਟਵਰਕ ਵਰਗੀਆਂ ਮਜ਼ਦੂਰ ਅਧਿਕਾਰ ਸੰਸਥਾਵਾਂ ਨੇ ਜਨਵਰੀ ਦੇ ਵਿੱਚ ਪ੍ਰਦਰਸ਼ਨ ਕਰਨ ਦੀ ਪਲਾਨਿੰਗ ਬਣਾਈ ਹੈ ਤਾਂ ਜੋ ਸਮਾਪਤ ਹੋ ਰਹੇ ਪਰਮਿਟਾਂ ਤੇ ਕਾਨੂੰਨੀ ਰਾਹ ਦੀ ਘਾਟ ਦੇ ਇਸ ਮੁੱਦੇ ਵੱਲ ਧਿਆਨ ਖਿੱਚਿਆ ਜਾ ਸਕੇ, ਧਿਆਨ ਦਿਵਾਇਆ ਜਾ ਸਕੇ।